ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਦਾ ਮੁੱਦਾ ਪੰਜਾਬ 'ਚ ਕਾਫੀ ਵੱਧ ਗਿਆ, ਜਿਹਨੂੰ ਤੁਸੀਂ ਕਮਲ ਕੌਰ ਦੇ ਨਾਮ ਤੋਂ ਜਾਣਦੇ ਹੋ। ਤੇ ਕਮਲ ਕੌਰ ਨੂੰ ਮਾਰਨ ਤੋਂ ਬਾਅਦ ਭਾਈ ਮਹਿਰੋਂ ਜੀ ਨੇ ਹੋਰ ਵੀ ਪੰਜਾਬ 'ਚ ਕਈ ਕੁੜੀਆਂ ਨੂੰ ਧਮਕੀ ਦੇਤੀ ਆ ਜੋ ਗੰਦ ਪਾਉਂਦੀਆਂ ਸੀ, ਤੇ ਤੁਸੀਂ ਉਹਨਾਂ ਕੁੜੀਆਂ ਦੇ ਨਾਮ ਸੁਣੋ।
ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮ ਗੜੀਆ ਹੈਗੀ ਆ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ, ਪੂਜਾ ਸੰਘਾ ਕੁਛ ਏਦਾਂ।
ਤੁਸੀਂ ਦੇਖ ਹੀ ਲਿਆ ਜਿਵੇਂ ਕਿ ਭਾਈ ਜੀ ਨੇ ਸਾਰਿਆਂ ਦੇ ਨਾਮ ਸਪਸ਼ਟ ਕਰਤੇ ਆ, ਤੇ ਇਹੀ ਡਰ ਤੋਂ ਹੁਣ ਪ੍ਰੀਤ ਜੱਟੀ ਨੂੰ ਲੱਗੀ ਪਈ ਆ ਮੋਕ, ਤੇ ਹੁਣ ਰੋ ਰੋ ਕੇ ਮੰਗਦੀ ਪਈ ਆ ਮਾਫੀਆਂ। ਆ ਦੇਖੋ,
ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਆ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ।
ਦੇਖ ਲਓ ਹੁਣ ਕਿਵੇਂ ਖੇਖਣ ਕਰਦੀ ਆ, ਰੋ ਰੋ ਕੇ ਮਾਫੀਆਂ ਮੰਗਦੀ ਆ। ਵੀ ਇਹਨੂੰ ਜਦੋਂ ਪਹਿਲਾਂ ਸਮਝਾਇਆ ਸੀ ਨਾ, ਤੇ ਉਦੋਂ ਬੜੇ ਐਟੀਟਿਊਡ 'ਚ ਬੋਲੀ ਸੀ। ਆਹ ਦੇਖੋ।
ਤੇ ਫਿਰ ਮੇ ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਦੀਆਂ ਉਹਨਾਂ ਦੀ ਸਕੂਲ ਦੀਆਂ ਫੀਸਾਂ ਦੋ, ਰੋਟੀ ਪਾਣੀ ਦਾ ਖਰਚਾ ਚੁੱਕੋ, ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ।
ਲੈ ਸੁਣ ਲਓ, ਆਖੇ ਮੇਰੇ ਘਰ ਦਾ ਖਰਚਾ ਚੱਕ ਲਓ। ਬਈ ਜੇ ਤੇਰੇ ਘਰ ਦਾ ਖਰਚਾ ਪੂਰਾ ਨਹੀਂ ਹੁੰਦਾ ਤਾਂ ਸੋਸ਼ਲ ਮੀਡੀਆ ਤੇ ਨੰਗੇ ਹੋ ਕੇ ਨੱਚੋਗੇ? ਉਹ ਯਾਰ ਮੈਂ ਇਹਦੇ ਘਰ ਵਾਲੇ ਤੇ ਹੈਰਾਨ ਆ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ, ਆਪਦੀ ਜਨਾਨੀ ਨੂੰ ਮੂਹਰੇ ਕਰ ਦਿੰਦਾ। ਓਏ ਪਤੰਦਰਾ, ਕਦੇ ਤੂੰ ਆਪਦਾ ਬੂਥਾ ਵੀ ਦਿਖਾ ਦਿਆ ਕਰ। ਓ ਯਾਰ ਮੰਨ ਲਓ ਕੱਲ ਨੂੰ ਸੋਸ਼ਲ ਮੀਡੀਆ ਬੰਦ ਹੋ ਗਿਆ ਤੇ ਫਿਰ ਕੀ ਤੁਸੀਂ ਚੌਂਕਾਂ 'ਚ ਜਾ ਕੇ ਨੰਗ ਪੁਣਾ ਦਿਖਾਓਗੇ?
ਤੇ ਮੇਰਾ ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਤਰੀਕਾ ਹੈ ਵੀਡੀਓ ਬਣਾਉਣ ਦਾ। ਮੈਂ ਘਰੇ ਵੀਡੀਓ ਬਣਾਉਣੀ ਬਹੁਤ ਘੱਟ ਹੁੰਦਾ ਕਿ ਮੈਂ ਬਾਹਰ ਜਾ ਕੇ ਜਾਂ ਸ਼ੋਰਟ ਕੱਪੜਿਆਂ 'ਚ ਵੀਡੀਓ ਬਣਾਵਾਂ। ਮੇਰੀਆਂ ਕੱਪੜਿਆਂ ਵੀਡੀਓ ਵੀ ਫੁੱਲ ਕੱਪੜਿਆਂ ਦੇ ਵਿੱਚ ਹੁੰਦੀਆਂ।
ਓਏ ਤਿਤਲੀ, ਤੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ, ਤੇਰੇ ਬਾਰੇ ਸਾਰੇ ਪੰਜਾਬ ਨੂੰ ਹੀ ਪਤਾ। ਆਖੇ ਮੇਰਾ ਕੰਟੈਂਟ ਸਾਰਾ ਡਿਫਰੈਂਟ ਹੁੰਦਾ। ਡਿਫਰੈਂਟ ਨੂੰ ਬੜਾ ਤੂੰ ਇੱਥੇ ਲੋਕਾਂ ਨੂੰ ਕਥਾ ਸੁਣਾਣੀ ਆ। ਉਹ ਨਾਲੇ ਤਿਤਲੀ, ਤੇਰੀ ਵੀਡੀਓ ਆਪ ਭਾਈ ਮਹਿਰੋਂ ਵੀ ਦੇਖ ਸਕਦੇ ਆ। ਜਲਦੀ ਕਰ, ਸਿਰ ਤੇ ਚੁੰਨੀ ਲੈ, ਉਤਰ ਗਈ ਆ।
ਕੁਛ ਗਲਤ ਲੱਗਦਾ ਆ ਸੋ ਮੈਨੂੰ ਦੱਸੋ, ਮੈਂ ਆਪਣੀ ਉਹ ਵੀ ਚੀਜ਼ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਬਟ ਬਿਨੂੰ ਬਿਨਾਂ ਵਜ੍ਹਾ ਵਾਰ-ਵਾਰ ਫੋਨ ਲਾ ਕੇ ਟੌਰਚਰ ਨਾ ਕਰੋ।
ਇਸੇ ਤਰੀਕੇ ਨਾਲ ਚੁੰਨੀ ਲੈ ਕੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ?
ਨਹੀਂ, ਮਤਲਬ ਕਿ ਚੁੰਨੀ ਤੇ ਨਹੀਂ ਹਰ ਵੀਡੀਓ 'ਚ, ਬਟ ਕੱਪੜੇ ਮੇਰੇ ਫੁੱਲ ਹੁੰਦੇ।
ਫੁੱਲ।
ਦੇਖ ਲਓ, ਇਹਨੂੰ ਕਹਿੰਦੇ ਆ ਅਸਲੀ ਖੌਫ, ਕਿਵੇਂ ਹੁਣ ਸਿਰ ਤੋਂ ਚੁੰਨੀ ਲੈਣ ਹੀ ਨਹੀਂ ਦਿੰਦੀ। ਉਹ ਯਾਰ ਜਦੋਂ ਇਹਨੂੰ ਰਿਪੋਰਟਰ ਨੇ ਪੁੱਛਿਆ ਨਾ ਬਈ ਤੁਸੀਂ ਹਮੇਸ਼ਾ ਚੁੰਨੀ ਲੈ ਕੇ ਵੀਡੀਓ ਬਣਾਉਂਦੇ ਹੋ, ਅੱਗੋਂ ਪ੍ਰੀਤ ਜੱਟੀ ਦਾ ਵੀ ਹਾਸਾ ਨਿਕਲ ਗਿਆ ਵੀ ਉਹ ਵੀ ਸੋਚਦੀ ਹੋਣੀ ਚੁੰਨੀ ਦਾ ਤਾਂ ਮੈਂ ਮੂੰਹ ਹੀ ਅੱਜ ਵੇਖਿਆ, ਪਤਾ ਨਹੀਂ ਕਿੱਥੋਂ ਲੱਭ ਲੁੱਭ ਕੇ ਲਿਆਈ ਹੋਣੀ ਆ। ਤੇ ਯਾਰ ਜਿਵੇਂ ਇਹਨੂੰ ਪਿਆਰ ਨਾਲ ਸਮਝਾਇਆ ਸੀ ਨਾ, ਇਸੇ ਤਰ੍ਹਾਂ ਹੀ ਕੰਚਨ ਕੁਮਾਰੀ ਨੂੰ ਵੀ ਪਿਆਰ ਨਾਲ ਸਮਝਾਇਆ ਸੀ, ਜਿਹਨੂੰ ਮਤਲਬ ਕਮਲ ਕੌਰ ਨੂੰ। ਤੇ ਆਹ ਵੀਡੀਓ ਦੇਖੋ।
ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ। ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ, ਠੀਕ ਹੈ, ਇਹਦੇ ਚ ਕਮਾਈ ਤਾਂ ਹੈ।
ਹਾਂਜੀ।
ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ,
ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਕੋਈ ਨਹੀਂ।
ਇੱਥੇ ਕੋਈ ਬੰਦਾ ਜਿਉਂਦਾ ਨਹੀਂ ਰਿਹਾ, ਨਾ ਸਾਧੂ ਸੰਤ ਰਹੇ ਆ, ਸਿਰਫ ਉਹਨਾਂ ਦਾ ਨਾਂ ਜ਼ਰੂਰ ਰਹਿ ਗਿਆ।
ਉਹਨਾਂ ਨੂੰ ਲੋਕ ਪੂਜਦੇ ਆ। ਪਰ ਤੁਸੀਂ ਜਾਓਗੇ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਰਨਾ ਸਭ ਨੇ, ਅਸੀਂ ਵੀ ਤੁਸੀਂ ਵੀ।
ਹਾਂਜੀ।
ਹਾਂਜੀ ਹਾਂਜੀ
ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? ਸੌ ਚੋਂ ਨੱਬੇ ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ,
ਹਾਂ ਹਾਂਜੀ ਹਾਂਜੀ ਹਾਂਜੀ।
ਮਰ ਗਏ। ਹਾਂ,
ਠੀਕ ਹੈ। ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ।
ਹਾਂਜੀ।
ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ। ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ। ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਨਹੀਂ ਪੈ ਰਿਹਾ ਸੀ, ਹਨਾ?
ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ।
ਦੇਖ ਲਓ ਭਾਈ ਮਹਿਰੋਂ ਜੀ ਨੇ ਕਿੰਨੇ ਹੀ ਪਿਆਰ ਨਾਲ ਸਮਝਾਇਆ ਸੀ ਇਹਨੂੰ। ਉਹ ਯਾਰ ਇਹੋ ਜਿਹੇ ਲੱਛਣ ਕਰਨ ਵਾਲੀ ਬੁੜੀ ਨੂੰ ਵੀ ਭੈਣ ਕਹਿ ਕੇ ਬੁਲਾਇਆ। ਨਾਲੇ ਭਾਈ ਜੀ ਨੇ ਪਹਿਲਾਂ ਹੀ ਇਹ ਗੱਲ ਬੋਲਤੀ ਸੀ ਵੀ ਤੇਰੇ ਮਰੇ ਬਾਅਦ ਲੋਕਾਂ ਨੇ ਤੈਨੂੰ ਇਹੀ ਕਹਿਣਾ ਚਲੋ ਵਧੀਆ ਹੋਇਆ ਗੰਦ ਮੁੱਕਿਆ, ਤੇ ਉਹੀ ਗੱਲ ਸੱਚੀ ਹੋ ਗਈ। ਸਾਰਾ ਪੰਜਾਬ ਹੀ ਇਹ ਗੱਲ ਕਹੀ ਜਾਂਦਾ ਚਲੋ ਵਧੀਆ ਹੋਇਆ ਗੰਦ ਮੁੱਕਿਆ। ਉਹ ਭਰਾਵੋ ਇਹੋ ਜਿਹੇ ਕਰਮ ਨਾ ਕਰੋ ਕਿ ਤੁਹਾਡੇ ਮਰੇ ਬਾਅਦ ਵੀ ਤੁਹਾਡੀਆਂ ਬੁਰਾਈਆਂ ਹੀ ਹੁੰਦੀਆਂ ਰਹਿਣ। ਚਲੋ ਇਹ ਮੁੱਦੇ ਨੂੰ ਛੱਡ ਕੇ ਆਪਾਂ ਹੁਣ ਅਗਲੀ ਖਬਰ ਤੇ ਚੱਲਦੇ ਹਾਂ।
ਇੰਸਟਾਗ੍ਰਾਮ ਸਟਾਰ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਹੋਰ ਇਨਫਲੂਐਂਸਰ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਹੈ।
ਇਹੋ ਜਿਹੀਆਂ ਕੁੜੀਆਂ ਨੇ ਪਹਿਲਾਂ ਪੰਜਾਬ 'ਚ ਪੂਰਾ ਗੰਦ ਪਾਤਾ ਤੇ ਜਦੋਂ ਇਹਨਾਂ ਨੂੰ ਮਾਰਨ ਦੀ ਧਮਕੀ ਮਿਲੀ ਆ ਤੇ ਫਿਰ ਇਹਨਾਂ ਦੀ ਜ਼ੁਬਾਨ ਹੀ ਥੁਤਲਾਈ ਜਾਂਦੀ ਆ। ਆਹ ਦੇਖੋ,
ਕਿ ਤੁਹਾਨੂੰ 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 ਆਪਾਂ ਏਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ। ਜਿੱਦਾਂ ਉਹਨਾਂ ਨੇ ਕਿਹਾ ਕਿ ਹਰ ਜਿੱਦਾਂ ਪਹਿਲਾਂ ਹੁਣ ਜਿਹਦੀ ਡੈਥ ਹੋ ਗਈ, ਮੈਂ ਸਮਝਦੀ ਹਾਂ ਮੈਨੂੰ ਧਮਕੀ ਦਿੱਤੀ ਹੈ ਕਿ ਜੇ ਤੁਹਾਡੀ ਵੀ ਲਾਸ਼ ਵੀ ਨਹੀਂ ਲੱਭਣੀ ਹੈ ਤੇ ਤੁਸੀਂ ਮਤਲਬ ਤੁਹਾਨੂੰ ਹਰ ਜਗ੍ਹਾ ਤੇ ਪਾਰਕਿੰਗ ਹੈਗੀ।
ਹੁਣ ਦੇਖੋ ਕਿਵੇਂ ਇਹਦੀ ਜਾਨ ਸੁੱਕੀ ਜਾਂਦੀ ਆ। ਓਏ ਪਹਿਲਾਂ ਤੂੰ ਆਪਦੇ ਲੱਛਣਾਂ ਤੋਂ ਬਾਜ ਆ ਜਾਂਦੀ। ਉਹ ਇਹਨੂੰ ਲੱਗਿਆ ਹੋਣਾ ਵੀ ਐਵੇਂ ਬੋਲ ਬੋਲ ਕੇ ਹਟ ਜਾਣਗੇ, ਮੇਰਾ ਕੀ ਕਰ ਲੈਣਗੇ, ਵੀ ਮੈਂ ਤਾਂ ਐਵੇਂ ਗੰਦ ਪਾਉਂਗੀ ਪੰਜਾਬ 'ਚ। ਉਹ ਯਾਰ ਦੋ ਮਹੀਨੇ ਪਹਿਲਾਂ ਇਹਨੇ ਮਾਫੀ ਵੀ ਮੰਗੀ ਸੀ। ਆਹ ਦੇਖੋ।
ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਹੀ ਹੈ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ।
ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ।
ਓਏ ਦਾਂਦੂ ਦੋ ਮਹੀਨੇ ਤੂੰ ਪਹਿਲਾਂ ਹੀ ਸੁਧਰ ਜਾਂਦੀ, ਅੱਜ ਤੇਰੀ ਜਾਨ ਹਲਕ 'ਚ ਤਾਂ ਨਾ ਆਉਂਦੀ। ਉਹ ਯਾਰ ਕਹਿੰਦੇ ਨਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਉਹੀ ਹਾਲ ਇਹਨਾਂ ਦਾ। ਉਹ ਯਾਰ ਵੈਸੇ ਨਾ ਇਹੀ ਡਰ ਤੋਂ ਹੁਣ ਪੰਜਾਬ 'ਚ ਜਿਹੜੀਆਂ ਗੰਦ ਪਾਉਂਦੀਆਂ ਸੀ ਸਾਰੀਆਂ ਕੁੜੀਆਂ ਮਾਫੀ ਮੰਗਦੀਆਂ ਪਈਆਂ, ਤੇ ਮਾਫੀ ਮੰਗਣ ਲਈ ਹੁਣ ਮੁਸ਼ਕਪ੍ਰੀਤ ਵੀ ਅੱਗੇ ਆ ਗਈ। ਆਹ ਦੇਖੋ।
ਸਭ ਤੋਂ ਪਹਿਲਾਂ ਤਾਂ ਮੈਨੂੰ ਮਾਫ ਕੀਤਾ ਜਾਵੇ ਕਿਉਂਕਿ ਮੇਰੀ ਗਲਤੀ ਸੀ।
ਓਏ ਮੁਸ਼ਕਪ੍ਰੀਤ ਤੇਰੀ ਕੋਈ ਗਲਤੀ ਨਹੀਂ, ਗਲਤੀ ਸਾਰੀ ਰੱਬ ਦੀ ਆ ਜਿਹਨੇ ਤੈਨੂੰ ਧਰਤੀ ਤੇ ਸੁੱਟਿਆ। ਓਏ ਤੂੰ ਆਪਦਾ ਕੰਜਰਖਾਨਾ ਆ ਬੰਦ ਕਰ ਦੇ। ਓਏ ਚੱਲ ਕੰਚਨ ਕੁਮਾਰੀ ਦਾ ਸਰੀਰ ਐਡਾ ਵੱਡਾ ਸੀ ਤਾਂ ਉਹਦੇ ਲਈ ਗੱਡੀ ਦੀ ਲੋੜ ਪੈ ਗਈ। ਉਹ ਜਿੱਡੀ ਕੁ ਤੂੰ ਡੇਢ ਫੁੱਟ ਦੀ ਹੈਗੀ ਆ ਨਾ, ਤੈਨੂੰ ਤਾਂ ਸਕੂਟਰੀ ਦੀ ਡਿੱਗੀ 'ਚ ਪਾ ਕੇ ਲੈ ਜਾਣਗੇ।
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ।
ਓਏ ਮੁਸ਼ਕਪ੍ਰੀਤ, ਮੰਨਿਆ ਗਲਤੀਆਂ ਇਨਸਾਨਾਂ ਤੋਂ ਹੁੰਦੀਆਂ, ਉਹ ਪਰ ਤੂੰ ਕਿਹੜੇ ਪਾਸੋਂ ਇਨਸਾਨ ਲੱਗਦੀ ਆ? ਤੇਰੀਆਂ ਤਾਂ ਹਰਕਤਾਂ ਵੀ ਜਾਨਵਰਾਂ ਤੋਂ ਭੈੜੀਆਂ। ਉਹ ਜਿਹਦੇ ਨਾਲ ਜੀ ਕੀਤਾ ਉਹਦੇ ਨਾਲ ਹੀ ਭੱਜ ਜਾਨੀ ਆ, ਦਸ ਕੁ ਦਿਨ ਲਾ ਕੇ ਫੇਰ ਆ ਜਾਨੀ ਆ। ਉਹ ਯਾਰ ਉਹੋ ਜਿਹੇ ਇਹਦੇ ਘਰ ਵਾਲੇ ਆ ਜਿਹੜੇ ਇਹਨੂੰ ਦੁਬਾਰਾ ਫੇਰ ਰੱਖ ਲੈਂਦੇ ਆ ਘਰੇ।
ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ।
ਓਏ ਮੁਸ਼ਕੀ, ਤੈਨੂੰ ਕੌਣ ਰੋਕਦਾ? ਤੂੰ ਆਪਦੇ ਪੇਟ ਲਈ ਕਰ ਜੋ ਤੂੰ ਕਰਨਾ। ਉਹ ਤੈਨੂੰ ਵੀ ਪਿਆਰ ਮਿਲੂਗਾ ਜਿਹੜਾ ਕੰਚਨ ਕੁਮਾਰੀ ਨੂੰ ਮਿਲਿਆ। ਉਹ ਯਾਰ ਕਹਿੰਦੇ ਆ ਨਾ, ਜੇ ਕੋਈ ਚੰਗਾ ਕੰਮ ਕਰਦਾ ਹੋਵੇ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਵੀ ਬੜੇ ਹੁੰਦੇ ਆ। ਉਹ ਯਾਰ ਸਾਰਾ ਪੰਜਾਬ ਕਹਿ ਰਿਹਾ ਕੰਚਨ ਕੁਮਾਰੀ ਦੇ ਮਰੇ ਬਾਅਦ ਕਿ ਚੰਗਾ ਹੋਇਆ ਗੰਦ ਮੁੱਕਿਆ, ਪਰ ਫੇਰ ਵੀ ਇੱਕ ਕੁੜੀ ਉਹਦੇ ਹੱਕ 'ਚ ਖੜੀ ਆ। ਆਹ ਦੇਖੋ।
ਸੋ ਅੱਜ ਜਿੰਨੇ ਇਹ ਨਿਹੰਗ ਆ ਨਾ, ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਦਿਮਾਗੀ ਤੌਰ ਤੇ ਵਿਕਲਾਂਗ ਹੋ ਗਏ ਆ। ਜਦੋਂ ਬੰਦੇ ਕੋਲ ਐਜੂਕੇਸ਼ਨ ਬਹੁਤ ਹੁੰਦੀ ਹੈ ਨਾ, ਪੜ੍ਹਿਆ ਲਿਖਿਆ ਹੁੰਦਾ ਹੈ, ਹਰ ਇੱਕ ਚੀਜ਼ ਨੂੰ ਤਰਕ ਨਾਲ ਸੋਚਦਾ ਹੈ।
ਓਏ ਹੁਣ ਇਹ ਕਿੱਥੋਂ ਸੁੱਤੀ ਪਈ ਉੱਠ ਕੇ ਆ ਗਈ ਆ? ਕਹਿੰਦੀ ਨਿਹੰਗਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ, ਤੇ ਆਪਾਂ ਇਹਦੀ ਐਜੂਕੇਸ਼ਨ ਵੀ ਚੈੱਕ ਕਰ ਲੈਂਦੇ ਆ।
ਇੱਧਰ ਨੂੰ ਚੱਲ ਪਈ ਸਾਡੀ ਇਹ ਸਿੱਖ ਕੌਮ, ਮੈਂ ਤਾਂ ਹੈਰਾਨ ਆ ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ, ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ, ਅਸੀਂ ਔਰਤਾਂ ਨੂੰ ਉੱਥੋਂ ਛੁਡਾਇਆ, ਔਰਤ ਦੀ ਇੱਜ਼ਤ ਬਚਾਈ। ਅੱਜ ਅੱਜ ਤਾਂ ਤੁਸੀਂ ਸਰੇਆਮ ਕਤਲ ਕਰ ਰਹੇ ਹੋ, ਨਿਹੱਥੀ ਔਰਤਾਂ ਦੇ ਵਾਰ ਕਰ ਰਹੇ ਹੋ। ਤੁਸੀਂ ਹੁੰਨੇ ਕੌਣ ਹੋ ਕਿਸ ਦਾ ਮਰਡਰ ਕਰਨ ਵਾਲੇ? ਹੁਣ ਇਹਦੇ ਦੋ ਬੰਦੇ ਫੜੇ ਗਏ ਆ, ਪਰ ਇਹ ਆਪ ਫਰਾਰ ਆ। ਜੇ ਐਡਾ ਕੁ ਯੋਧਾ ਹੈਗਾ ਤੇ ਫਿਰ ਜਾ ਸਰੈਂਡਰ ਕਰ।
ਸੁਣ ਲਓ, ਕਹਿੰਦੀ ਸਾਡੀ ਸਿੱਖ ਕੌਮ ਕਿੱਧਰ ਜਾ ਰਹੀ ਆ। ਸਾਡੀ ਤਾਂ ਐਂ ਕਹਿੰਦੀ ਹੈ ਜਿਵੇਂ ਆਪ ਇਹਨੇ ਅੰਮ੍ਰਿਤ ਛਕ ਕੇ ਗੁਰੂਆਂ ਦਾ ਬਾਣਾ ਪਾ ਰੱਖਿਆ ਹੋਵੇ। ਉਹ ਸੇਲੀਆਂ ਐ ਤਿੱਖੀਆਂ ਕਰ ਰੱਖੀਆਂ, ਸਲੀਵ ਕੱਟ ਪਾ ਰੱਖਿਆ, ਉੱਤੋਂ ਕਹਿੰਦੀ ਸਿੰਘਾਂ ਨੂੰ ਐਜੂਕੇਸ਼ਨ ਦੀ ਬਹੁਤ ਹੀ ਜ਼ਿਆਦਾ ਲੋੜ ਆ। ਉਹ ਮੈਡਮ, ਸਿੰਘਾਂ ਨੂੰ ਨਹੀਂ, ਤੁਹਾਨੂੰ ਲੋੜ ਐਜੂਕੇਸ਼ਨ ਦੀ। ਕਹਿੰਦੀ ਭਾਈ ਮਹਿਰੋਂ ਨਾ ਸਿਲੰਡਰ ਕਰੇ। ਉਹ ਸਿਲੰਡਰ ਤਾਂ ਰਸੋਈ 'ਚ ਕੰਮ ਕਰਨ ਲਈ ਹੁੰਦਾ, ਰੋਟੀ ਪਾਣੀ ਬਣਾਉਣ ਲਈ। ਓਏ ਉਹਨੂੰ ਸਰੈਂਡਰ ਕਹਿੰਦੇ ਆ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਦਾ ਇੰਸਟਾਗ੍ਰਾਮ ਅਕਾਊਂਟ ਬੈਨ ਕਰ ਦਿੱਤਾ ਗਿਆ। ਜੀ ਹਾਂ।
ਲੈ ਹੈ ਕਿ ਨਹੀਂ ਮੋਟੇ ਦਿਮਾਗ ਦੇ? ਓਏ ਭਾਈ ਅੰਮ੍ਰਿਤਪਾਲ ਦਾ ਅਕਾਊਂਟ ਬੈਨ ਕਰਤਾ, ਜੇ ਇਹੀ ਤੁਸੀਂ ਕੁੜੀ ਦਾ ਅਕਾਊਂਟ ਬੈਨ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਹੀ ਨਹੀਂ ਆਉਣੀ ਸੀ। ਉਹ ਯਾਰ ਨਾਲੇ ਨਾ ਉਹ ਕੁੜੀ ਦੇ ਹੱਕ 'ਚ, ਕਮਲ ਕੌਰ ਦੇ, ਮਤਲਬ ਕੰਚਨ ਕੁਮਾਰੀ ਦੇ ਹੱਕ 'ਚ ਆ ਬਾਬੇ ਨੂੰ ਪਤਾ ਨਹੀਂ ਇੰਨਾ ਦੁੱਖ ਕਿਉਂ ਹੋ ਰਿਹਾ।
ਕਮਲ ਕੌਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮਰਡਰ ਹੋਇਆ, ਮੈਨੂੰ ਬੜਾ ਦੁੱਖ ਲੱਗਿਆ। ਚਾਰ ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ, ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ।
ਤੇ ਬਾਬਾ ਤੂੰ ਇਹ ਨਹੀਂ ਚੈੱਕ ਕੀਤਾ, ਚਾਰ ਲੱਖ ਬੰਦਿਆਂ ਚੋਂ ਚਾਰ ਬੰਦੇ ਨਹੀਂ ਪਹੁੰਚੇ ਉਹਦੇ ਸੰਸਕਾਰ ਤੇ। ਉਹ ਕੱਲੀ ਮਾਂ ਤੇ ਭੈਣ ਨਹੀਂ ਸੰਸਕਾਰ ਕੀਤਾ। ਉਹ ਯਾਰ ਪਤਾ ਨਹੀਂ ਕਿੱਥੋਂ ਉੱਠ ਕੇ ਆ ਜਾਂਦੇ ਆ ਆਪਣਾ ਹੀ ਗਿਆਨ ਦੇਣ। ਉਹ ਯਾਰ ਜੇ ਕੋਈ ਬੰਦਾ ਪੰਜਾਬ ਲਈ ਨਾ ਗੰਦ ਨੂੰ ਮਿਟਾਉਣ ਲਈ ਅੱਗੇ ਆਉਂਦਾ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ। ਤੇ ਇੱਕ ਆਹ ਕੁੜੀ ਬੇਸ਼ਰਮ ਹੈਗੀ ਆ ਜਿਹੜੀ ਕਹਿੰਦੀ ਮੈਂ ਤਾਂ ਮਾਫੀ ਮੰਗਣੀ ਨਹੀਂ।
ਇਹ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ, ਤੇ ਨਾ ਹੁਣ ਸਿੱਟਣਾ।
ਓਏ ਤੇਰੇ ਘਰੇ ਆਟੇ ਦਾ ਗੱਟਾ ਨਹੀਂ, ਤੇਰੇ ਘਰੇ ਤਾਂ ਬੰਬ ਸਿੱਟਣ ਵਾਲਾ। ਓ ਯਾਰ ਇਹ ਕੁੜੀ ਦਾ ਨਾਮ ਇੱਕ ਉਹੋ ਜਿਹਾ ਸੂਰ ਲੀਨ ਤੇ ਹਰਕਤਾਂ ਇਹਦੀਆਂ ਇੰਨੀਆਂ ਗੰਦੀਆਂ ਨਾ ਯਾਰ, ਸੋਸ਼ਲ ਮੀਡੀਆ ਤੇ ਇੰਨਾ ਗੰਦ ਦਿਖਾਉਂਦੀ ਆ ਨਾ ਇਹ, ਤੇ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਆ। ਉਹ ਯਾਰ ਮੈਂ ਤਾਂ ਕਹਿਣਾ ਵੀ ਕਮਲ ਤੋਂ ਪਹਿਲਾਂ ਨਾ ਇਹਦੇ ਗੋਲੀ ਮਾਰਨੀ ਚਾਹੀਦੀ ਸੀ।
ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ।
ਆਹ ਦੇਖ ਲਓ, ਵੱਡੇ ਸੂਰਮਿਆਂ ਤੋਂ ਗਾਲਾਂ ਨਿਕਲ ਜਾਂਦੀਆਂ ਆ। ਭਾਈ ਜੀ ਇਹਨਾਂ ਨੂੰ ਵੀ ਕਰੋ ਮਾੜਾ ਜਿਹਾ ਲੋਟ।
ਖਾਲਾ ਜੀ ਦਾ ਵਾੜਾ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਥੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ।
ਆ ਭਾਈ ਅੰਮ੍ਰਿਤਪਾਲ ਦੀ ਇੰਨੀ ਗੱਲ ਸੁਣ ਕੇ ਨਾ ਤੇ ਦੇਖੋ ਹੁਣ ਕਿਵੇਂ ਮੂਤਦੇ ਫਿਰਦੇ ਆ।
ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰੀਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ।
ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਹਾਂ।
ਉਹ ਯਾਰ ਕਹਿੰਦੇ ਖੌਫ ਦਾ ਦੂਜਾ ਨਾਮ ਭਾਈ ਅੰਮ੍ਰਿਤਪਾਲ ਮਹਿਰੋਂ। ਉਹ ਯਾਰ ਇਹਨਾਂ ਤੋਂ ਡਰਦੇ ਨਾ ਆ ਟੈਂਪੂ ਵੀ ਸੁਧਰ ਗਿਆ। ਆ ਮੈਟ ਸੰਧੂ ਦੇਖੋ ਕਿਵੇਂ ਹੁਣ ਗੁਰੂ ਦੇ ਲੜ ਲੱਗ ਗਿਆ।
ਤੇ ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ।
ਕੀ ਸਜ਼ਾ ਦੇ ਕੇ ਮਾਰੋ ਪਰਾਂ। ਓਏ ਕੰਜਰਾ, ਤੂੰ ਬੋਲਣ ਨੂੰ ਰਹਿਣ ਹੀ ਦਿਆ ਕਰ, ਤੇਰੇ ਤਾਂ ਮਤਲਬ ਹੀ ਬੜੇ ਨਿਕਲ ਜਾਂਦੇ ਆ ਬੋਲਣ ਦੇ। ਉਹ ਨਾਲੇ ਤੇਰਾ ਤਾਂ ਕਿਸੇ ਨੂੰ ਯਾਦ ਚੇਤਾ ਹੀ ਨਹੀਂ ਸੀ, ਤੂੰ ਕਿੱਧਰ ਆ ਕੇ ਵਿੱਚ ਅੜ ਗਿਆ? ਤੂੰ ਐਵੇਂ ਮਾਫੀਆਂ ਮੰਗਦਾ ਫਿਰਦਾ। ਓਏ ਤੂੰ ਨਾ ਕਿਤੇ ਐਵੇਂ ਰੋਲੇ ਰੱਪੇ 'ਚ ਵੱਖੀ 'ਚ ਲੱਤਾਂ ਖਾ ਲਈ।